ਆਹ ਵੱਡੇ ਲੇਵੇ ਵਾਲੀ 75,000। ਲੈ ਵੀ ਆਹ ਦੇਖ ਲਓ ਮਿੱਤਰੋ, ਵੱਡੇ ਕੱਦ ਕਾਠ 75।
ਚਲ 37 ਦੀ ਕਹਦੇ ਬਸ।
ਇਧਰ ਗੇੜਾ ਕਢਾ ਦੇ। ਹਾਂ ਨਾ।
ਹੋਰ ਘੱਟ ਕਰ ਦਾਂਗੇ 65,000 ਦੀ ਗਾਂ ਤੇ।
ਦੱਸ ਫਿਰ। ਮਾਲੀ।
ਕੁਆਲਿਟੀ ਕੁਆਲਿਟੀ
ਕਿੱਥੋਂ ਲਿਆਇਆ ਲੁੱਟ ਲੁੱਟ ਕੇ? ਬੈਂਕ ਕਿਹੜੀ ਲੁੱਟੀ ਐ?
ਇਹਦਾ ਬਸ ਬੈਂਕ ਦਾ ਕਾਹਨੂੰ ਲੁੱਟੀ ਹੈ ਆਪਣਾ।
ਲੈ ਜਾ, ਕੋਈ ਗੱਲ।
ਕਰ ਦਾਂਗੇ 1000 2000 ਲੈਸ ਲੁਸ, ਕੁਛ ਨਹੀਂ ਹੁੰਦਾ। ਹੋਰ ਜਾਨ ਨਹੀਂ ਹੁੰਦੇ ਖਾਲੀ ਆਪਾਂ ਕਿਸੇ ਨੂੰ।
ਲੈ ਵੀ 53,000 ਰੁਪਏ ਦੀ। ਵੀ ਮਿੱਤਰੋ ਨਾ ਅੱਜ ਆਪਾਂ ਬਾਈ ਕਾਲੂ ਕੋਲੇ ਪਹੁੰਚੇ ਹੋਏ ਆ ਪਿੰਡ ਦਲੇਲ ਵਾਲੇ ਦੇ ਵਿੱਚ। ਮਿੱਤਰੋ ਅੱਜ ਬਾਈ ਕਾਲੂ ਕੋਲੇ ਨਾ ਆਪਾਂ ਘੱਟੋ ਘੱਟ ਤੁਹਾਨੂੰ 11-12 ਗਾਵਾਂ ਦਿਖਾਵਾਂਗੇ ਤੇ ਕੱਲੀ ਕੱਲੀ ਤੇ ਨਿਗਾਹ ਮਾਰ ਲਓ ਤੁਸੀਂ। ਤੇ ਹੋ ਤਾਂ ਸਾਨੂੰ ਹਨੇਰੇ ਗਿਆ ਮਿੱਤਰੋ, ਪਰ ਆਪਾਂ ਨਾ ਜਾਣਕਾਰੀ ਤਾਂ ਲੈ ਕੇ ਦੇਵਾਂਗੇ ਕੱਲੇ ਕੱਲੇ ਨਗ ਦੀ। ਪਰ ਮੈਨੂੰ ਪਤਾ ਵੀ ਯਕੀਨ ਆ ਬਾਈ ਕਾਲੂ ਤੇ, ਪਰ ਵੀ ਰੇਟ ਜਿਹੜੇ ਰਹਿਣਗੇ ਵਾਜਬ। ਪਰ ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿ ਦੇਣਾ, ਪਰ ਇੱਥੇ ਆਇਓ ਆਪਦੀ ਦੋ ਡੰਗ ਦੀ ਤਸੱਲੀ ਕਰਕੇ ਨਾ ਚੋ ਕੇ ਫੇਰ ਲੈ ਕੇ ਜਾਇਓ, ਤੇ ਜਿਹੜਾ ਹੋਇਆ ਪਸ਼ੂ ਗੱਬਣ, ਗੱਬਣ ਦੀ ਆਪਦੀ ਭਾਈ ਊਂ ਤਸੱਲੀ ਕਰ ਲਿਓ। ਆਓ ਆਪਾਂ ਕਰਾਂਗੇ ਬਾਈ ਕਾਲੂ ਨਾਲ ਗੱਲਬਾਤ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਪਹਿਲਾਂ ਤਾਂ ਆਪਦਾ ਨਾਮ ਦੱਸੀ।
ਨਾਮ ਮੇਰਾ ਕਾਲਾ ਜੀ, ਪਿੰਡ ਦਲੇਲ ਵਾਲਾ, ਝਨੀਰ ਜੀ, ਮਾਨਸਾ ਜ਼ਿਲ੍ਹਾ।
ਠੀਕ ਹੈ, ਨੇੜੇ ਝਨੀਰ।
ਹਾਂਜੀ, ਨੇੜੇ ਝਨੀਰ ਹੈ ਮਾਨਸਾ।
ਚੱਲ ਫਿਰ ਕਰਾਂ ਪਹਿਲੇ ਨਗ ਤੇ ਚੱਲ, ਅੱਜ ਆਪਣੇ ਕੋਲ ਟਾਈਮ ਹੈ ਨਹੀਂ ਮਿੱਤਰਾ।
ਹਾਂਜੀ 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 ਹਾਂ
ਮੈਨੂੰ ਐਂ ਦੱਸ ਕਾਲੇ, ਇੱਕ ਆ ਜਾ ਨਾਲ ਤਾਂ ਖੋਲ ਲਾ ਤੇ ਖੋਲ ਕੇ ਨਾ ਖੜ ਜਾ।
ਹਾਂਜੀ,
ਜਿਹੜੀ ਪਹਿਲਾਂ ਵੀਡੀਓ ਪਾਈ ਸੀ ਮੈਨੂੰ ਐਂ ਦੱਸ ਕਿਵੇਂ ਰਿਹਾ ਕੰਮ, ਨਜ਼ਾਰਾ ਆਇਆ ਕਿ ਨਹੀਂ?
ਬਹੁਤ ਵਧੀਆ ਰਿਹਾ ਜੀ। ਹਾਂ, ਨਜ਼ਾਰਾ ਫੁੱਲ ਜੀ।
ਹੈ ਆਹ ਗਾਂ ਦਾ ਮੈਨੂੰ ਐਂ ਦੱਸ ਵੀ ਕਿੰਨਵਾਂ ਸੂਆ?
ਹਾਂਜੀ ਹਾਂਜੀ, ਸੂਆ ਤੀਜਾ ਜੀ ਇਹਦਾ ਵੱਡੇ ਭਾਈ।
ਤੀਜਾ ਸੂਆ।
ਹਾਂਜੀ ਹਾਂ,
ਠੀਕ ਆ, ਤੀਜਾ ਸੂਆ। ਤੇ ਯਾਰ ਇਹਦੇ ਸੂਣ ਸਾਣ ਦੇ ਕਿੰਨਾ ਕੁ ਚਿਰ ਬਾਕੀ ਆ?
ਇਹਦੇ 5-4 ਦਿਨ ਬਾਕੀ ਹੈ ਜੀ।
ਲੈ ਵੀ ਮਿੱਤਰੋ ਲੇਵੇ ਵਾਲੇ ਤੇ ਤਾਂ ਨਾ ਜਮਾ ਰਿਕਾਰਡ ਹੀ ਤੋੜ ਦੂ, ਨਾਲੇ ਵਜਨ ਵਜੂਦ ਤੇ ਕੱਲਾ ਕੱਲਾ ਥਣ ਲੱਗਿਆ ਹੋਇਆ ਲੇਵੇ ਨੂੰ। ਮੈਨੂੰ ਐਂ ਦੱਸ ਦੇ ਤੀਜੇ ਸੂਏ ਦੁੱਧ ਕਿੰਨਾ ਪਾ ਦੂ? ਤੇ
ਵੱਡੇ ਭਾਈ ਮਾਲਕ ਦਾ 30 ਕਿਲੋ ਕਹਿ ਕੇ ਦਿੱਤਾ, ਪਰ ਆਪਾਂ 20 22 ਆ ਕੇ ਬਾਕੀ ਗਾਂ ਦੱਸੂ ਜੀ।
ਹਾਂ ਠੀਕ ਹੈ,
ਜੋ ਤੁਸੀਂ ਗਾਂ ਦੇ ਥਣ ਖਿੱਚੇ, ਲੇਵਾ ਦੱਸੂ, ਜਿਆਦੇ ਚੰਗੀ ਗਾਂ, ਵਜਨ ਵਜੂਦ ਹਰੇਕ ਚੀਜ਼।
ਠੀਕ ਹੈ। ਲੈ ਬਈ ਕਾਲੂ ਤੋੜ ਕੇ ਦਿਖਾਈ ਕਰਾਂ। ਇਹ ਆਹ ਦੇਖ ਲਓ ਮਿੱਤਰੋ। ਤੇ ਇਹਦਾ ਰੇਟ ਕੀ?
ਇੱਕ ਗੱਲ ਹੋਰ ਆ ਬਾਈ ਰਮਨਦੀਪ, ਆਪਾਂ ਕਹਿੰਦੇ ਮਾਲਕਾਂ ਨੇ ਸਾਨੂੰ 30 ਕਹਿਤਾ ਜਾਂ 28 ਕਹਿਤਾ, ਆਪਣੇ ਵੀ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ।
ਹਾਂ ਹਾਂ
ਦੁੱਧ ਦਾ ਤਾਂ ਗਾਂ ਦੱਸਦੀ ਹੈ ਵੀ ਇੰਨਾ ਦੁੱਧ ਦੇਊਗੀ, ਗਾਂ ਦੇਖ ਕੇ ਪਤਾ ਲੱਗੂ ਵੀ ਕਿੰਨਾ ਦੁੱਧ ਦੇਊਗਾ।
ਠੀਕ ਠੀਕ ਹੈ। ਵੀ ਮਤਲਬ ਗਾਂ ਤਾਂ ਦੱਸ ਹੀ ਦਿੰਦੀ ਹੈ।
ਹਾਂ ਹਾਂ, ਗਾਂ ਹੀ ਦੱਸੂ ਨਾ ਵੀ ਇੰਨਾ ਦੁੱਧ ਦੇਊਗੇ ਨਾ।
ਠੀਕ ਆ, ਤੇ ਕੀ ਰੇਟ ਰਹੂ ਇਹਦਾ?
ਇਹਦਾ 80,000 ਹੈ ਜੀ, 75,000।
ਟਾਟਾ ਬੜਾ। ਆਏ ਹਾਏ ਹਾਏ ਹਾਏ, ਲੈ ਵੀ ਲੈ ਜਾ।
ਗਾਂ ਦੇਖੋ, ਬਾਕੀ ਦੂਰੋਂ ਬੰਦਾ ਕੋਈ ਆਊਗਾ ਹੋਰ ਵੀ ਮਾਨਤਾਨ ਕਰਾਂਗੇ।
ਆਏ ਹਾਏ, ਲੈ ਵੀ ਮਿੱਤਰੋ ਆਹ ਵੱਡੇ ਲੇਵੇ ਵਾਲੀ 75,000 ਰੁਪਏ ਦੀ ਗਾਂ ਦੇਊਗਾ ਕਾਲੂ। ਹੁਣ ਤੁਸੀਂ ਇਹ ਦੇਖ ਲਓ, ਚੈੱਕ ਕਰ ਲਓ ਬਾਈ। ਇਹਦਾ ਮੈਨੂੰ ਐਂ ਦੱਸ ਸੂਆ ਕਿਹੜਾ ਇਹਦਾ?
ਇਹਦਾ ਸੂਆ ਦੂਜਾ ਵੱਡੇ ਭਾਈ, ਇਹਦੇ ਤੇ ਰਹਿ ਗਈ ਜੀ 10 ਮਾਲਕਾਂ ਦੇ ਹਿਸਾਬ ਨਾਲ।
ਦੂਜਾ ਸੂਆ। ਦਿਨ ਕਿੰਨੇ ਕੁ ਪਏ ਇਹਦੇ? ਅੱਛਾ, ਮਾਲਕਾਂ ਦੇ ਕਹਿਣ ਨਾਲ 10 ਦਿਨ ਬਾਕੀ ਆ।
ਹਾਂਜੀ
ਠੀਕ ਆ ਯਾਰ, ਲੇਵਾ ਲੂਵਾ ਚੰਗਾ ਯਾਰ।
ਹਾਂਜੀ, ਬਹੁਤ ਦੂਜਾ ਸੂਆ ਬੱਚੀ ਆ, ਵੱਡੀ ਵੱਡੀ ਹਾਈਟ।
ਦੁੱਧ ਦੱਸ ਯਾਰ।
ਵੱਡੇ ਭਾਈ ਦੁੱਧ ਦਾ ਆਪ ਹੀ ਆਈਡੀਆ ਲਾਵੇ।
ਠੀਕ ਆ,
ਹਾਂ, ਦੁੱਧ ਚੋਲੇ ਇਹਦੇ ਥੱਲੇ 25 ਕਿਲੋ ਚਲੋ।
ਪਰ ਸੇਵਾ ਨਾਲ ਆਲਾ ਲਿਜਾ ਕੇ ਧੁੱਪੇ ਬੰਨ੍ਹਣ ਦਾ ਦੁੱਧ ਆਲਾ, ਦੁੱਧ ਤਾਂ ਸੇਵਾ ਦਾ, ਚਾਹੇ 25 ਕਿਲੋ ਚ ਹੋਵੇ, ਚਾਹੇ 20 ਕਿਲੋ, ਚਾਹੇ ਹਾਂ ਚਾਹੇ 15।
ਠੀਕ ਭਲਾ 15। ਅੱਛਾ, ਮੈਨੂੰ ਐਂ ਦੱਸ, ਸੂਆ ਦੱਸਿਆ ਸੀ ਇਹਦਾ ਤੂੰ, ਤੇ ਕੀ ਰੇਟ ਰਹੂ ਇਹਦਾ?
ਸੂਆ ਦੂਜਾ ਪਿਓਰ ਭਾਈ। ਇਹਦਾ 80,000 ਰੁਪਏ ਭਾਈ।
ਟਾੜਾ ਵਾੜੇ ਵਾਲੀ ਗੱਲ ਕਰ।
ਇਹ ਵੀ ਲੈਸ ਪਾਸ ਕਰਾਂਗੇ, ਕਿੰਨੇ ਦੀ ਹੋਈ ਕੋਈ ਗੱਲ ਨਹੀਂ,
ਅੱਛਾ, ਲੈ ਜਾ ਕਰਾ, 75,000 ਦੀ ਤਾਂ ਨਹੀਂ ਹੁੰਦੀ?
ਕਰ ਦਾਂਗੇ ਜੀ, ਕੋਈ ਗੱਲ ਨਹੀਂ।
ਆਏ ਹਾਏ, ਲੈ ਵੀ ਆਹ ਦੇਖ ਲਓ ਮਿੱਤਰੋ, ਵੱਡੇ ਕੱਦ ਕਾਠੇ, 75,000 ਰੁਪਏ ਦੀ ਗਾਂ ਰਹੂਗੀ। ਤੇ ਦਿਨ ਕਿੰਨੇ ਕੁ ਲੈ ਜੂਗੀ ਇਹ?
ਇਹ ਦਿਨ ਲੈ ਜੂ Ramandeep 10 ਦਿਨ ਹੈ ਜੀ।
10 ਦਿਨ ਲੈ ਜੂਗੀ ਹਜੇ ਵੀ ਯਾਰ। ਬਾਡੀ ਬੁੱਡੀ ਵਾਲੀ ਚੰਗੀ ਹੈ, ਪਰ ਇੱਥੇ ਆ ਜਾਓ ਮਿੱਤਰੋ, ਕੋਈ ਪਤਾ ਨਹੀਂ ਹੈਗਾ ਕਿਹੜਾ ਗਾਂ ਕੋਈ ਕਿਹੜੀ ਲੈ ਜੇ। ਠੀਕ ਹੈ ਨਾ ਗੱਲ? ਮੈਨੂੰ ਐਂ ਦੱਸ, ਆਹ ਸੂਆ ਦੱਸ ਇਹਦਾ।
ਇਹਦਾ ਸੂਆ ਦੂਜਾ Ramandeep,
ਦੂਜਾ ਸੂਆ, ਤੇ ਦਿਨ ਕਿੰਨੇ ਬਾਕੀ ਇਹਦੇ?
ਇਹਦੇ ਹਜੇ 15 ਨੇ ਬਾਕੀ।
15 ਦਿਨ ਬਾਕੀ ਹੈ। ਤੇ ਕਿੰਨੇ ਕ ਰੇਟ ਵਾਲੀ ਤੇ ਕਿੰਨਾ ਕੁ ਦੁੱਧ ਆ?
ਇਹਦਾ ਰੇਟ ਆਪਾਂ ਵੀਡੀਓ ਤੇ ਕਰਾਂਗੇ, ਫੋਨ ਤੇ ਕਰਾਂਗੇ ਬੜੇ।
ਫੋਨ ਤੇ ਵੀਡੀਓ ਤੇ ਕਰ ਲਾ।
ਹਾਂ ਵੀਰੇ, ਹਾਂ ਵੀਡੀਓ ਤੇ ਨਹੀਂ, ਇਹਦਾ ਫੋਨ ਤੇ।
ਨਹੀਂ ਯਾਰ, ਗੱਲਬਾਤ ਦੱਸ।
ਇਹ ਗਾਂ ਕੱਚੀ ਆ ਵੱਡੇ ਭਾਈ, ਗਾਂ ਦਿਖਾਈ ਨਹੀਂ ਹੁੰਦੀ।
ਕੱਚੀ
ਜਿੱਦੇ ਗਾਂ ਤਿਆਰ ਹੋਊਗੀ ਨਾ, ਹੁਣ ਅੱਜ ਆਪਾਂ ਕੁਝ ਹੋਰ ਮੰਗਾਂਗੇ, ਜਿੱਦੇ ਤਿਆਰ ਹੋਈ ਉੱਦੇ ਹੋਰ ਮੰਗਾਂਗੇ।
ਹੈ। ਅੱਛਾ, ਜਿਵੇਂ ਪਹਿਲਾਂ ਪਹਿਲਾਂ ਹੋਈ ਸੀ ਤੇਰੇ ਨਾਲ, ਉਦੋਂ ਭੈੜੀ ਹੋ ਗਈ ਤੇਰੇ ਨਾਲ।
ਹਾਂ ਤਾਂ ਕਰਕੇ ਨਾ ਪਹਿਲਾਂ ਹੋਈ ਸੀ। ਹਾਂ, ਇਹਦਾ ਗਾਂ ਦਾ ਰਿਕਾਰਡ ਬੜਾ ਚੰਗਾ ਵੱਡੇ ਭਾਈ ਰਮਨ।
ਰਿਕਾਰਡ ਵਾਲਾ ਚੰਗਾ।
ਹਾਂ, ਬਾਕੀ ਕੁਆਲਿਟੀ ਦੇਖ ਲਈ ਮੂੰਹ ਮਾਂ ਹੋਰ।
ਲੈ ਜਾ, ਠੀਕ ਹੈ, ਲੈ ਜਾ ਲੈ ਜਾ, ਕੋਈ ਗੱਲ ਨਹੀਂ, ਤੂੰ ਵੀ ਆਪਦੀਆਂ ਮਨ ਦੀਆਂ ਪਕਾ ਲਾ। ਲੈ ਵੀ ਮਿੱਤਰੋ, ਆਹ ਦੇਖ ਲਓ, ਇਹਦਾ ਰੇਟ ਰਹੂਗਾ ਫੋਨ ਦੇ ਉੱਤੇ। ਆ ਜਾ ਕਰਾ ਹੁਣ। ਅੱਛਾ ਬਈ ਕਾਲੂ, ਜੇ ਗੱਲ ਕਰ ਲਈਏ ਹੁਣ ਆਹ ਤੇਰੀ ਆਹ ਵਹਿੜ ਦੀ, ਇਹ ਵਹਿੜ ਦਾ ਸੂਆ ਤੀਜਾ ਸੂਆ, ਦਿਨ ਕਿੰਨੇ ਕੁ ਬਾਕੀ ਹੈ?
ਹਾਂਜੀ ਹਾਂਜੀ, ਇਹ ਤੀਜਾ ਜੀ। ਹਾਂਜੀ, ਦਿਨ ਇਹਦੇ 10 ਬਾਕੀ ਹੈ ਜੀ।
10 ਦਿਨ ਬਾਕੀ ਹੈ।
ਹਾਂਜੀ,
ਠੀਕ ਆ। ਲੈ ਇਹ ਦੇਖ ਲਓ ਮਿੱਤਰੋ, ਯਾਰ ਦੁੱਧ ਬਾਅਦ ਕਿੰਨਾ ਕੁ ਪਾ ਦੂ ਇਹ ਕਾਲੂ?
ਇਹਦਾ ਆਈਡੀਆ ਲਾਓ ਜੀ, ਮਾਲਕ ਦਾ ਕੁਝ ਹੋਰ ਕਹਿੰਦੇ, ਪਰ ਦੁੱਧ ਇਹ 22 ਤੋਂ ਬਾਹਰ ਬਾਹਰ ਦੇਊ।
20 ਕਿਲੋ।
ਹਾਂ, ਬਾਕੀ ਤੁਸੀਂ ਗਾਂ ਦੇਖੋ ਕਿੰਨਾ ਦੁੱਧ ਵਾਲੀ ਆਈਡੀਆ ਲੱਗੀ ਜਾਂਦਾ ਇਹਦਾ।
20 ਕਿਲੋ ਵਾਲੀ ਕੀ ਰੇਟ?
ਹਾਂ ਨਾ, ਮੁੱਲ ਕਰਦੇ ਨਾ 70,000,
ਹਾਂ ਹਾਂ ਨਾ, ਦੱਸ ਫਿਰ।
ਹੋਰ ਘੱਟ ਕਰ ਦਾਂਗੇ 1000 ਰੁਪਏ, 65,000 ਦੀ ਗਾਂ ਦੇ।
ਆਏ ਹਾਏ ਹਾਏ ਹਾਏ, ਲੈ ਜਾ। ਲੈ ਵੀ ਮਿੱਤਰੋ, ਜਮਾ ਜਾਇਜ਼ ਰੇਟ ਦੀ ਗਾਂ ਆ। ਲੈ ਇਹ ਲੇਵੇ ਵਾਲੇ ਪਾਸੋਂ ਚੈੱਕ, 65,000 ਰੁਪਏ ਦੀ ਮਿਲੂਗੀ ਤੁਹਾਨੂੰ ਆਹ ਗਾਂ, ਚੈੱਕ ਕਰ ਲਓ। ਤੇ ਗਾਂ ਇੱਧਰ ਹੋ ਖੜੀ ਆ, ਇਹ ਪੰਜਵੀਂ ਗਾਂ।
ਇੱਕ ਹੋਰ ਹੈ ਜੀ।
ਲੈ ਆਹਾ, ਆਏ ਹਾਏ ਹਾਏ, ਨਗੀਨਾ ਤਾਂ ਇੱਥੇ ਹੀ ਖੜਾ ਹੋਏ।
ਹਾਂ, ਸਾਫ ਸੁਥਰੀ।
ਇਹ ਕੀ ਹਿਸਾਬ ਕਿਤਾਬ ਹੈ ਇਹਦਾ?
ਇਹਦਾ ਦੂਜਾ ਸੂਆ ਰਮਨ।
ਦੂਜਾ ਸੂਆ, ਤੇ ਦੁੱਧ ਬਾਅਦ ਤੇ ਮੈਨੂੰ ਐ ਦੱਸ ਰੇਟ ਕੀ ਰਹੂ ਇਹਦਾ?
ਇਹਦਾ ਰੇਟ, ਇਹਦਾ ਰੇਟ ਰਹੂਗਾ 65,000।
ਹਾਂ, ਆਏ ਹਾਏ ਹਾਏ, 65,000 ਰੁਪਿਆ।
ਹਾਂ,
ਦੁੱਧ ਦਾ ਐਸਟੀਮੇਟ ਤਾਂ ਆਪ ਹੀ ਲਾ ਲੈਣ।
ਦੁੱਧ ਤਾਂ ਆਪ ਹੀ ਲੱਗ ਜੂਗਾ।
ਲੈ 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 ਵੀ ਮਿੱਤਰੋ, ਆਹ ਚੈੱਕ ਕਰ ਲਓ, 65,000 ਰੁਪਏ ਦੀ ਬਾਦੀਆਂ ਪਾਈ ਖੜੀ ਆ ਕਰਮ ਵਾਲੀ।
ਕੁਆਲਿਟੀ
ਕਿੱਥੋਂ ਲਿਆਇਆ ਲੁੱਟ ਲੁੱਟ ਕੇ? ਬੈਂਕ ਕਿਹੜੀ ਲੁੱਟੀ ਐ?
ਇਹਦਾ ਬਸ ਬੈਂਕ ਦਾ ਕਾਹਨੂੰ ਲੱਟੀ ਹੈ, ਆਪਾਂ ਹਫਤੇ 'ਚ ਪੰਜ ਚਾਰ ਹੀ ਲੈਂਦੇ ਆ ਰਮਨ ਬਾਈ।
ਹਾਂ, ਕਿਉਂ ਐਡਾ ਗੱਪ ਸਿੱਟਤਾ ਪੰਜ ਚਾਰ ਵਾਲਾ, 11 ਖੜਾ ਹੀ ਖੜਾ ਪਤੰਦਰਾ।
ਉਹ ਕੱਚੀਆਂ ਕੱਚੀਆਂ ਲੈ ਲੈਂਦੇ ਆ ਵੱਡੇ ਭਾਈ।
ਇਹ ਕੱਚੀਆਂ ਕੱਚੀਆਂ, ਠੀਕ ਆ। ਅੱਛਾ, ਜਿਵੇਂ ਆਹ ਲਾ ਲਾ ਹੁਣ ਤੂੰ ਲਾਲ ਚਿੱਟੀ, ਠੀਕ ਹੈ, ਐਰ ਸ਼ਹਿਰ ਦਾ ਡੱਬੀ ਲਾ ਲਾ ਤੂੰ।
ਹਾਂ, ਜਾਸੀ ਜਾਸੀ ਚ ਡੱਬੀ। ਹਾਂ, ਇਹ ਸ਼ਹਿਰ ਆ ਜੀ।
ਤੇ ਮੈਨੂੰ ਐ ਦੱਸ, ਸੂਆ ਦੂਜਾ ਸੂਆ, ਤੇ ਦਿਨ ਕਿੰਨੇ ਬਾਕੀ ਹੈ?
ਇਹਦਾ ਸੂਆ ਦੂਜਾ ਰਮਨ, ਇਹਦੇ 10 ਦਿਨ ਬਾਕੀ ਹੈ।
10 ਦਿਨ ਬਾਕੀ ਹੈ। ਤੇ ਕਿੰਨੇ ਕੁ ਦੁੱਧ ਤੇ ਕੀ ਰੇਟ ਆ?
ਇਹਦਾ ਲੇਵਾ ਇੰਨਾ ਲਾਉਂਦੀ ਹੈ ਨਾ ਰਮਨ, ਕੋਈ ਤੁੱਕ ਨਹੀਂ ਇਹਦਾ।
ਹਾਂ, ਅੱਛਾ, ਫਿਰ ਰੇਟ
ਹਾਂ, ਰੇਟ ਇਹਦਾ 62,000, 62,000।
ਕਿੰਨਾ? 62।
ਹਾਂ,
ਮੈਨੂੰ ਐਂ ਲੱਗਦਾ ਤੂੰ ਹੀ ਰੇਟ ਕਰੀ ਜਾਂਦਾ।
ਨਾ ਨਾ, ਇਹਦੀ ਕੁਆਲਿਟੀ ਦੇਖ, 62,000 ਹੀ ਮੰਗਦੇ ਆ।
ਹੈਂ? ਨਹੀਂ, ਤੂੰ ਦਿੰਦਾ ਤਾਂ ਇਹ ਨਹੀਂ।
ਦਿੰਦਾ ਕਿ ਨਹੀਂ, ਫਰੋ ਕਿਹੜਾ ਲੈਂਦਾ?
ਹੈਂ?
ਕੋਈ ਮਰਜ਼ੀ ਲਓ, ਆਪਾਂ ਗਾਈਆਂ ਵੇਚਾਂਗੇ।
ਓਏ ਮਰੀ ਨਾ ਗੱਪ। ਲੈ ਆ ਇੱਧਰ ਕਰ। ਲੈ ਵੀ ਆਹ ਦੇਖ ਲਓ।
ਬਾਕੀ 62 ਮੰਗਿਆ ਆਪਾਂ, 1000 2000 ਘਟਾਵਾਂਗੇ।
ਲੈ ਵੀ ਆਹ 60,000 ਰੁਪਏ ਦੀ ਗਾਂ ਮਿਲੂਗੀ ਤੇ ਚੈੱਕ ਕਰ ਲਓ, ਦੁੱਧ ਦੇਵੇ 5 ਦੇਵੇ 10 ਦੇਵੇ 12 ਦੇਵੇ, ਉਹ ਤੁਹਾਡਾ ਕਰਮਾਂ ਦੇ ਸਿਰ ਤੇ ਆ। ਲੇਵਾ ਤਾਂ ਐਂ ਕਹਿੰਦਾ ਵੀ ਦੁੱਧ ਦੇਊਂਗੀ ਮੈਂ ਡੰਗ ਦਾ 5 ਕਿਲੋ, ਹਨਾ ਕਾਲੂ?
ਕਿੰਨਾ ਜੀ?
ਡੰਗ ਦਾ 5 ਕਿਲੋ,
10 ਕਿਲੋ ਟਾਈਮ ਦਾ। ਇਹਦੀ ਕੁਆਲਿਟੀ ਦੇਖ, ਇਹਦਾ ਫੇਸ ਦਿਖਾ, ਹਰੇਕ ਬੰਦਾ ਕੁਆਲਿਟੀ ਤੋਂ ਜੱਜਮੈਂਟ ਲਾ ਲੈਂਦਾ।
ਅੱਛਾ ਕਿ ਹਾਂ ਦਿਖਾ, ਲੈ ਜਾ ਲੈ ਜਾ, ਕੋਈ ਗੱਲ ਨਹੀਂ। ਲੈ ਵੀ ਆਹ ਦੇਖ ਲਓ, ਚੈੱਕ ਕਰ ਲਓ, ਤਸੱਲੀਆਂ ਮਿੱਤਰੋ ਇੱਥੇ ਆ ਕੇ ਕਰ ਲਿਓ।
ਆਲੇ ਬੰਨ ਪੁੱਤ।
ਇਹ ਮੈਨੂੰ ਐਂ ਲੱਗਦਾ ਪਤਾ ਹੀ ਨਹੀਂ ਕੀ ਕਰੀ ਬੈਠਿਆ ਓਏ। ਆ ਜਾ ਕਰਾਂ ਕਾਲੂ। ਅੱਛਾ ਵੀਰੇ ਕਾਲੂ, ਜਿਵੇਂ ਹੁਣ ਆ ਯਾਰ ਕਲਰ ਬੜਾ ਸੋਹਣਾ ਇਹ, ਇਹਦਾ ਸੂਆ ਹੈਂ, ਇਹ ਮੈਨੂੰ ਐਂ ਦੱਸ ਸੂਆ, ਰੇਟ
ਹਾਂਜੀ ਹਾਂ, ਇਹ ਹੈ ਸ਼ਹਿਰ ਆ, ਪਿਓਰ ਹੈ, ਇਹਨੂੰ ਕਹਿੰਦੇ ਆ। ਇਹਦਾ ਸੂਆ ਤੀਜਾ, ਇਹਦਾ ਰੇਟ 53,000 ਰੁਪਇਆ।
53,000 ਰੁਪਇਆ।
ਹਾਂ,
ਠੀਕ ਹੈ। ਲੈ ਵੀ ਆਹ ਦੇਖ ਲਓ। ਮੈਨੂੰ ਐਂ ਦੱਸ, ਤੂੰ ਗੁੱਸਾ ਤਾਂ ਨਹੀਂ ਕਰਦਾ?
ਨਾ ਨਾ, ਗੁੱਸਾ ਕਰਦਾ ਹੈ।
ਕਿੰਨੇ ਦੀ ਲੈਤੀ ਹੈ ਤੇਰੀ? ਕਿੰਨੇ ਦੀ ਲੈਤੀ ਹੈ?
ਇਹ ਆਪਾਂ 45,000 ਦੀ ਲਈ ਹੈ।
ਹਾਂ, 45,000 ਦੀ।
ਹਾਂ, 53,000 ਆਪਾਂ ਦੇਣਾ ਨਹੀਂ ਕਰਿਆ।
ਮੁੱਲ ਕਿੰਨਾ ਕੀਤਾ? ਤਰਤਾ। ਠੀਕ ਆ, ਨਹੀਂ ਫੇਰ ਵੀ ਬਹੁਤ ਆ, ਚੱਲ
ਹਾਂ, ਆਪਾਂ ਦੋ ਦਿਹਾੜੀ ਪੰਜ ਬਹੁਤ ਆ, ਆਪਾਂ ਆਏ ਨਹੀਂ ਵੀ ਕਿੱਲਾ ਲੈਣਾ।
ਠੀਕ ਆ।
ਹਾਂ,
ਨਹੀਂ ਚਲੋ। ਲੈ ਵੀ ਆਹ ਦੇਖ ਲਓ ਹੁਣ ਤੁਸੀਂ, ਇਸ ਵਹਿੜ ਦਾ ਰੇਟ 53,000 ਰੁਪਇਆ ਰੇਟ ਰਹੂਗਾ ਤੇ ਚੈੱਕ ਕਰ ਲਓ। ਸੂਣ ਦੇ ਇਹ ਵੀ ਮਤਲਬ ਬਾਕੀ ਪਏ ਹਜੇ ਦਿਨ ਲੈ ਜੂਗੀ।
5-7 ਦਿਨ ਲੈ ਜੂ ਬਾਈ ਰਮਨ।
ਮਿੱਤਰਾ ਆਹ ਦੱਸ ਹੁਣ ਕਾਲੀ ਡੱਬੀ ਦਾ ਸੂਆ, ਦਿਨ ਕਿੰਨੇ ਕੁ ਲੈਂਦੀ ਹੈ ਤੇ ਕੀ ਦੁੱਧ ਦਾ ਰਿਕਾਰਡ ਤੇ ਕਿੰਨਾ ਰੇਟ?
ਇਹਦਾ ਸੂਆ ਦੂਜਾ ਬਾਈ, ਇਹ 10 ਦਿਨ ਲੈ ਜੂਗੀ। ਇਹ ਦੁੱਧ ਦੇਊ 17-18 ਕਿਲੋ, ਨਸਲ ਨੁਸਲ ਵਾਲੀ ਗਾਂ।
17-18 ਕਿਲੋ ਤੇ ਰੇਟ
ਇਹਦਾ 63,000।
63,000।
ਹਾਂ
ਠੀਕ ਆ। ਲੈ ਵੀ ਇਹਦਾ 63,000 ਰੁਪਿਆ ਰੇਟ ਰਹੂਗਾ ਤੇ ਚੈੱਕ ਕਰ ਲਓ, ਹਜੇ ਕੱਚੀ ਦਿਨ ਲੈ ਜੂ 10-12 ਦਿਨ।
ਹਾਂ, 10-12 ਦਿਨ ਲਊ। ਬੜਾ ਲੇਵਾ ਲਾਉਂਦੀ ਐ, ਇਹ ਤਾਂ ਗੂੰਦੀ ਆਉਂਦੀ ਐ ਸਾਲਾ।
ਅੱਛਾ, ਗੂੰਦ ਹੀ ਮਾਰਦੀ ਆ।
ਆ ਦੇ
ਲੈ ਲੈ ਜਾ, ਇਹ ਆ ਚੈੱਕ ਕਰ ਲਓ ਮਿੱਤਰੋ, ਇਹਦਾ 63,000 ਰੁਪਿਆ।
ਬੰਨ ਪੁੱਤ।
ਕਾਲੂ, ਇਹ ਜਿਹੜੀ ਆਹ ਕਰਾਓ ਸੰਗ ਦੇ ਵਿੱਚ ਬਹਿੜ ਆ ਗਈ ਤੇਰੀ, ਇਹਦਾ ਸੂਆ ਬਈ ਦੂਜਾ ਸੂਆ, ਦਿਨ ਕਿੰਨੇ ਬਾਕੀ ਪਏ ਆ?
ਇਹਦਾ ਸੂਆ ਦੂਜਾ ਰਮਨ, ਇਹਦੇ ਦਿਨ ਹਜੇ 10 ਬਾਕੀ ਹੈ ਜੀ।
10 ਦਿਨ ਬਾਕੀ ਹੈ ਤੇ ਕਿੰਨਾ ਦੁੱਧ ਪਾ ਦੂ, ਕਿੰਨਾ ਰੇਟ ਰਹੂ?
ਹਾਂ, ਇਹ 10 ਕਿਲੋਮੀਟਰ ਪਿੰਡ ਤੋਂ ਚਨੀਰੋਂ ਗਾਂ ਲਈ ਹੈ ਇਹ।
ਚਨੀਰ ਤੋਂ।
ਹਾਂ, ਇਹ ਦੁੱਧ ਦੇ ਮਾਲਕ ਕਹਿੰਦਾ 17-18 ਕਿਲੋ ਚੋਇਆ, 15 ਦਾ ਆਈਡੀਆ ਲਾ ਕੇ ਰੱਖੋ।
ਅੱਛਾ ਅੱਛਾ,
ਬਾਕੀ ਗਾਂ ਵਜਨ ਵਜਨ ਥਾਲੇ ਵੀ ਦੇਖ।
ਕੀ ਰੇਟ?
ਇਹਦਾ 55,000।
55,000।
ਹਾਂ, ਬਾਕੀ ਕਰ ਦਾਂਗੇ 1000 2000 ਲੈਸ ਲੁਸ, ਕੁਛ ਨਹੀਂ ਹੁੰਦਾ।
ਠੀਕ ਹੈ। ਮੈਨੂੰ ਇਹ ਦੱਸ, ਲੈ ਜਾ ਕੋਈ ਗੱਲ।
ਹੋਰ ਜਾਨ ਨਹੀਂ ਹੁੰਦੇ ਖਾਲੀ ਆਪਾਂ ਕਿਸੇ ਨੂੰ।
ਲੈ ਵੀ 53,000 ਰੁਪਏ ਦੀ ਕਹਿੰਦਾ ਜਾਨ ਨਹੀਂ ਦਿੰਦੇ ਖਾਲੀ, ਜਿਹੜਾ ਆ ਗਿਆ ਕਹਿੰਦਾ ਰੱਸਾ ਪਾ ਕੇ ਤੁਰਾਂਗੇ।
ਹਾਂਜੀ,
ਇਹ ਕਾਲੂ ਬੰਦਾ ਫੱਟੇ ਚੱਕਾ ਮਿੱਤਰਾ। ਅੱਛਾ ਕਾਲਿਆ, ਜੇ ਗੱਲ ਕਰਕੇ ਆਹ ਵਹਿੜ ਹੋਏ ਤੇ ਦਿਨ
ਇਹ ਦੂਜਾ ਸੂਆ, ਦਿਨ ਇਹਦੇ 10 ਪੈਣੇ ਨੇ।
ਤੇ ਰੇਟ?
ਇਹਦਾ 42,000, 42,000।
ਹਾਂ, ਕਿੰਨਾ? 42,000।
ਹਾਂ,
ਲਾਂਬੇ ਵਾਲੀ ਗੱਲ ਕਰੀ ਬੈਠਾ ਤੂੰ ਤਾਂ ਵੀ। ਕਿੰਨੇ ਦੀ? 35 ਦੀ ਕਹਿ ਦਈਏ?
ਨਾ ਐਂ ਧੱਕਾ ਨਹੀਂ ਯਾਰ, ਚਲ 37 ਦੀ ਕਹਦੇ।
ਹਾਂ ਅੱਛਾ,
ਬਸ।
ਇਧਰ ਗੇੜਾ ਕਢਾ ਦੇ। ਲੈ ਵੀ ਮਿੱਤਰੋ, ਅੱਜ ਦੀ ਵੀਡੀਓ ਮੈਨੂੰ ਐ ਲੱਗਦਾ 37,000 ਰੁਪਏ ਦੀ ਆਹ ਵਹਿੜ ਮਿਲੂਗੀ। ਦਿਨ ਦੇਖ ਲਓ ਮਿੱਤਰੋ, ਨਾ ਦੁੱਧ ਬਾਅਦ ਵੀ ਜਿਹੜਾ ਚੰਗਾ ਪਾਊਗੀ। ਦੁੱਧ ਦੇਵੇ 10 ਦੇਵੇ 12 ਦੇਵੇ, ਹਨਾ?
10 ਦਿਨ ਬਾਕੀ ਹੈ ਰਮਨ, 10 ਦਿਨ ਬਾਕੀ ਪਿਆ।
ਠੀਕ ਆ।
ਮਾਲਕ ਕਹਿੰਦਾ 12 ਕਿਲੋ ਚੋਆ ਪਹਿਲਾਂ ਦਾ।
ਅੱਛਾ, ਲੈ ਜਾ।
ਹਾਂ, 10-12 ਕਿਲੋ ਰੱਖੀ ਭਾਰੀ ਇਹਨੂੰ।
ਲੈ ਵੀ 37,000 ਰੁਪਏ ਦਾ ਰੇਟ ਕਿਵੇਂ ਲੱਗਿਆ ਇਸ ਵਹਿੜ ਦਾ, ਦੱਸ ਦਿਓ ਹੁਣ। ਆ ਤਾਂ ਅੱਜ ਤਾਂ ਫੱਟੇ ਹੀ ਚੱਕਦੇ। ਇਹਦਾ ਕੀ ਹਿਸਾਬ ਕਿਤਾਬ ਆ?
ਇਹ ਰਮਨ ਬਾਈ ਪਰਸੋਂ ਗਾਂ ਸੂਈ ਆ।
ਪਰਸੋਂ ਗਾਂ ਸੂਈ ਆ।
ਹਾਂਜੀ,
ਅੱਛਾ, ਕੀ ਹਿਸਾਬ ਕਿਤਾਬ ਦੀ, ਕੀ ਬੱਚਾ ਮਗਰ?
ਬੱਚਾ ਇਹਦੇ ਤੇ 20 ਕਿਲੋ ਬੋਲਾ ਚਬਾ ਦਾਂਗੇ ਦੋ ਟਾਈਮ।
20 ਕਿਲੋ,
ਬੰਦਾ ਹੱਥ ਨੇ ਧਰ ਕੇ ਚਬਾਈ ਕਰਕੇ ਫੇਰ ਲੈ ਕੇ ਜਾਵੇ ਆਪਣੇ।
20 ਕਿਲੋ।
ਹਾਂ, ਜਮਾ ਡੱਬੇ ਮਰਵਾ ਦਾਂਗੇ
ਮੈਂ ਕਮਾਲ ਹੋ ਗਈ ਯਾਰ, ਤੂੰ ਤਾਂ ਮੈਥੋਂ।
ਨਾ। ਕਿਹੜੀ ਹੋਊਗੀ ਆਪਾਂ ਉਹ ਚਬਾਵਾਂਗੇ ਤੇ ਉਹ ਕਹਿ ਕੇ ਅਗਲੇ ਨੂੰ 20 ਰਹਿ ਗਿਆ 15, ਉਹ ਕੰਮ ਨਹੀਂ 20 ਦਾ, ਜੇ 21 ਹੋਇਆ ਤਾਂ ਲੈ ਜੇ, ਨਹੀਂ ਛੱਡੇ।
ਹੂੰ ਹੂੰ ਕੀ ਰੇਟ ਰਹੂ ਇਹਦਾ?
ਇਹਦਾ 75 ਯਾਰ।
75,000। ਠੀਕ ਆ। ਲੈ ਵੀ ਬਾਦੀਆਂ ਬੂਦੀਆਂ ਪਾਈ ਖੜੀ ਆ। ਆਹ ਵਹਿੜ ਦਾ 75,000 ਰੁਪਿਆ ਰੇਟ ਰਹੂਗਾ। ਠੀਕ ਆ, ਚੈੱਕ ਕਰ।
ਥਣਾ ਥਣਾ ਦੀ ਪੰਪ ਵਰਗੀ ਚੋਣ ਕੀ ਲੱਗਿਆ, ਚਵਾਈ ਹੁਣ ਲਾਈਵ ਕਰਦੀ ਜਾਏ।
ਹਾਂ, ਅੱਛਾ, ਲੈ ਜਾ।
ਹਾਂਜੀ,
ਕਾਲੇ ਨੰਬਰ ਬੋਲ ਕਰਾ।
98764 38795।
ਠੀਕ ਹੈ। ਤੇ ਮੈਨੂੰ ਐਂ ਦੱਸ, ਜਿਹੜੀਆਂ ਆਪਾਂ ਮਤਲਬ ਲਗਾਤਾਰ ਵੀਡੀਓ ਪਈ ਜਾਂਦੀਆਂ ਤੇ ਤੇਰਾ ਵਧੀਆ ਟਾਈਮ ਪਾਸ
ਹਾਂਜੀ ਹਾਂਜੀ, ਬਹੁਤ ਵਧੀਆ ਕੰਮ ਹੈ ਜੀ। ਪਰ ਆਪਾਂ ਇੱਕ ਕਹਿੰਦੇ ਅਗਲੇ ਨੂੰ ਥਣਾਂ ਦੀ ਆਪਦੀ ਗਾਰੰਟੀ ਆਪਣੀ ਫੇਰ ਵੀ ਆ, ਪਰ ਖਿੱਚ ਕੇ ਲੈ ਕੇ ਜਾਓ। ਜੇ ਇੱਥੇ ਆ ਕੇ ਬੰਦਾ ਦੇਖ ਕੇ ਲੈ ਕੇ ਜਾਵੇ, ਉਹ ਮਜ਼ਾ ਲੱਗਾ ਜੀ।
ਹੋਰ?
ਹਾਂਜੀ, ਬਾਕੀ ਕੋਈ ਭਾਈ ਮੰਗਾਉਂਦਾ ਆਨਲਾਈਨ, ਆਪਾਂ ਇਹ ਨਹੀਂ ਵੀ ਥੱਲੋਂ 19 21 ਗਾਂ ਭੇਜਾਂਗੇ, 100 ਦੀ 100 ਹੀ ਭੇਜਣੀ ਆ।
ਠੀਕ ਹੈ, ਠੀਕ
ਆਉਣ ਜਾਣ ਦਾ ਕਿਰਾਇਆ ਦੇਵਾਂ ਜੇ ਬੰਦੇ ਦੇ ਗਾਂ ਥਾਂ ਚੋਂ ਫੇਲ ਹੋ ਗਈ, ਆਪਾਂ ਕਿਰਾਇਆ ਵੀ ਆਪ ਦੇਵਾਂ ਜੀ ਉਹ ਚੋਂ।
ਠੀਕ ਹੈ।
ਹਾਂ।
ਨਹੀਂ, ਬਹੁਤ ਬਹੁਤ ਧੰਨਵਾਦ ਤੇਰਾ। ਲਓ ਵੀ ਮਿੱਤਰੋ, ਇਹ ਸੀ ਬਾਈ ਕਾਲਾ, ਪਿੰਡ ਦਲੇਲ ਵਾਲਾ ਤੇ ਜ਼ਿਲ੍ਹਾ ਮਾਨਸਾ, ਨੇੜੇ ਝੁਨੀਰ। ਕਿਵੇਂ ਲੱਗਾ ਕੰਮ ਬਾਈ ਦਾ, ਦੱਸਿਓ ਜਰੂਰ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ।